ਸਾਧ ਸੰਗਤ ਜੀ, ਬਵੰਜਾ ਅੰਗ ਤੱਕ ਸੰਥਿਆ ਆਪ ਜੀ ਨੇ ਸਰਵਣ ਕਰ ਲਈ ਸੀ। ਅੱਜ ਅੱਗੇ ਸੰਥਿਆ ਆਰੰਭ ਹੋਣ ਜਾ ਰਹੀ ਹੈ। ਹਾਂਜੀ।
ਸ੍ਰੀ ਰਾਗ ਮਹੱਲਾ ਪੰਜਵਾ ਘਰ ਪਹਿਲਾ। ਸੰਤ ਜਨਾ ਮਿਲ ਭਾਈਆ, ਕਟੇੜਾ ਜਮਕਾਲ। ਸੱਚਾ ਸਾਹਿਬ ਮਨ ਉਠਾ, ਹੋਆ ਖਸਮ ਦਿਆਲ। ਪੂਰਾ ਸਤਿਗੁਰ ਭੇਟਿਆ, ਬਿਨਸਿਆ ਸਭ ਜੰਜਾਲ। ਮੇਰਾ ਮੇਰੇ ਸਤਿਗੁਰਾ, ਹਉ ਤੁਧ ਵਿਟਹੁ ਕੁਰਬਾਨ। ਤੇਰੇ ਦਰਸ਼ਨ ਕੋ ਬਲਿਹਾਰਨ, ਤੁਸ ਦਿੱਤਾ ਅੰਮ੍ਰਿਤ ਨਾਮ। ਰਹਾਉ। ਜਿਨ ਤੂੰ ਸੇਵਿਆ ਭਾਉ ਕਰ, ਸੇਈ ਪੁਰਖ ਸੁਜਾਨ। ਤਿੰਨਾ ਪਿਛੈ ਛੁੱਟੀਐ, ਜਿਨ ਅੰਦਰ ਨਾਮ ਨਿਧਾਨ। ਗੁਰ ਜੇਵਡ ਦਾਤਾ ਕੋ ਨਹੀਂ, ਜਿਨ ਦਿੱਤਾ ਆਤਮ ਦਾਨ। ਆਏ ਸੇ ਪਰਵਾਨ ਹੈ, ਜਿਨ ਗੁਰ ਮਿਲਿਆ ਸੁਭਾਏ। ਸੱਚੇ ਸੇਤੀ ਰਤਿਆ, ਦਰਗਹਿ ਬੈਸਨ ਜਾਏ। ਕਰਤੇ ਹੱਥ ਵਡਿਆਈਆ, ਪੂਰਬ ਲਿਖਿਆ ਪਾਏ। ਸੱਚ ਕਰਤਾ ਸੱਚ ਕਰਨ ਹਾਰ, ਸੱਚ ਸਾਹਿਬ ਸੱਚ ਟੇਕ। ਸੱਚੋ ਸੱਚ ਵਖਾਣੀਐ, ਸੱਚੋ ਬੁੱਧ ਵਿਵੇਕ। ਸਰਬ ਨਿਰੰਤਰ ਰਵ ਰਹਿਆ, ਜਪ ਨਾਨਕ ਜੀਵੈ ਵੇ ਏਕ। ਸ੍ਰੀ ਰਾਗ ਮਹੱਲਾ ਪੰਜਵਾ। ਗੁਰ ਪਰਮੇਸ਼ਰ ਪੂਜੀਐ, ਮਨ ਤਨ ਲਾਇ ਪਿਆਰ। ਸਤਿਗੁਰ ਦਾਤਾ ਜੀਅ ਕਾ, ਸਭਸੈ ਦੇ ਆਧਾਰ। ਸਤਿਗੁਰ ਬਚਨ ਕਮਾਵਨੇ, ਸੱਚਾ ਇਹੋ ਵਿਚਾਰ। ਬਿਨ ਸਾਧੂ ਸੰਗਤ ਰਤਿਆ, ਮਾਇਆ ਮੋਹ ਸਭ ਛਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ।
ਮੇਰੇ ਸਾਜਣ, ਸਾਜਣ ਬੋਲਣਾ, ਮੇਰੇ ਸਾਜਣ ਹਰ ਹਰ ਨਾਮ ਸਮਾਲ। ਚਲੋ।
ਮੇਰੇ ਸਾਜਨ ਹਰ ਹਰ ਨਾਮ ਸਮਾਲ। ਸਾਧੂ ਸੰਗਤ ਮਨ ਵਸੈ, ਪੂਰਨ ਹੋਵੈ ਕਾਲ। ਰਹਾਉ। ਗੁਰ ਸਮਰੱਥ ਅਪਾਰ ਗੁਰ, ਵਡਭਾਗੀ ਦਰਸ਼ਨ ਹੋਏ। ਗੁਰ ਅਗੋਚਰ ਨਿਰਮਲਾ, ਗੁਰ ਜੇਵਡ ਅਵਰ ਨਾ ਕੋਏ। ਗੁਰ ਕਰਤਾ ਗੁਰ ਕਰਨ ਹਾਰ, ਗੁਰਮੁਖ ਸੱਚੀ ਸੋਏ। ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਗੁਰ ਤੀਰਥ ਗੁਰ ਪਾਰਜਾਤ, ਗੁਰ ਮਨਸਾ ਪੂਰਨ ਹਾਰ। ਗੁਰ ਦਿੱਤਾ ਹਰ ਨਾਮ ਦੇ, ਉਦਰੈ ਸਭ ਸੰਸਾਰ। ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗਮ ਅਪਾਰ। ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੇ ਕਥਨ ਹਾਰ।
ਗੁਰ ਕੀ ਮਹਿਮਾ ਅਗਮ ਹੈ, ਹੈ ਤੇ ਵਿਸਰਾਮ ਲਾ ਕੇ ਕਿਆ ਕਥੈ, ਦੋ ਦਲਾਵਾਂ ਲੱਗੀਆਂ, ਕਿਆ ਕਥੈ ਕਥਨ ਹਾਰ। ਚਲੋ।
ਪੂਰਬ ਗੁਰ ਕੀ ਮਹਿਮਾ ਅਗਮ ਹੈ, ਕਿਆ ਕਥੈ ਕਥਨ ਹਾਰ। ਜੇਤੜੇ ਫਲ ਮਨ ਬਾਛੀਐ, ਤੇਤੜੇ ਸਤਿਗੁਰ ਪਾਸ।
ਜਿਤੜੇ, ਜੱਜੇ ਨੂੰ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ, ਜੇਤੜੇ ਨਹੀਂ ਬੋਲਣਾ। ਜੇ ਜੇਤੜੇ ਬੋਲਦੇ ਆ ਤੇ ਫਿਰ ਲਾਂ ਲੱਗਦੀ ਹੈ। ਸਿਹਾਰੀ ਲੱਗੀ ਹੈ, ਸਿਹਾਰੀ ਦੀ ਆਵਾਜ਼ ਨਿਕਲੇਗੀ ਜਿਤੜੇ। ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ। ਚਲੋ।
ਜਿਤੜੇ ਮਨ ਜਿਤੜੇ ਫਲ ਮਨ ਬਾਛੀਐ, ਤਿਤੜੇ ਸਤਿਗੁਰ ਪਾਸ। ਪੂਰਬ ਲਿਖੇ ਪਾਵਨੇ, ਸਾਚ ਨਾਮ ਦੇ ਰਾਸ।
ਪੂਰਬ ਲਿਖੇ ਪਾਵਣੇ, ਨਾਣੇ ਦੀ ਆਵਾਜ਼ ਉਚਾਰਨ ਕਰੋ, ਪਾਵਣੇ। ਚਲੋ।
ਪੂਰਬ ਲਿਖੇ ਪਾਵਨੇ, ਸਾਚ ਨਾਮ ਦੇ ਰਾਸ। ਸਤਿਗੁਰ ਸਰਨੀ ਆਇਆ, ਬਾਹੁੜ ਨਹੀਂ ਬਿਨਾਸ। ਹਰ ਨਾਨਕ ਕਦੇ ਨਾ ਵਿਸਰੋ, ਇਹੋ ਜੀਉ ਪਿੰਡ ਤੇਰਾ ਸਾਸ। ਸ੍ਰੀ ਰਾਗ ਮਹੱਲਾ ਪੰਜਵਾ। ਸੰਤ ਜਨ ਹੋ ਸੁਨ ਭਾਈ ਹੋ, ਛੂਟਨ ਸਾਚੈ ਨਾਏ। ਗੁਰ ਕੇ ਚਰਨ ਸਰੇਵਨੇ, ਤੀਰਥ ਹਰ ਕਾ ਨਾਉ। ਆਗੈ ਦਰਗਹਿ ਮੰਨੀਐ, ਮਿਲੈ ਨਿਥਾਵੇ ਥਾਉ। ਭਾਈ ਰੇ ਸਾਚੀ ਸਤਿਗੁਰ ਸੇਵ, ਸਤਿਗੁਰ ਤੁਠੈ ਪਾਈਐ, ਪੂਰਨ ਅਲਖ ਭੇਵ ਰਹਾਉ। ਸਤਿਗੁਰ ਵਿਟਹੁ ਵਾਰਿਆ, ਜਿਨ ਦਿੱਤਾ ਸਚ ਨਾਉ। ਅਨਦਿਨ ਸੱਚ ਸਲਾਹਨਾ, ਸੱਚੇ ਕੇ ਗੁਣ ਗਾਓ। ਸੱਚ ਖਾਣਾ ਸੱਚ ਪਹਿਨਣਾ, ਸੱਚੇ ਸੱਚਾ ਨਾਉ। ਸਾਸ ਗਿਰਾਸ ਨ ਵਿਸਰੈ, ਸਫਲ ਮੂਰਤ ਗੁਰ ਆਪ। ਗੁਰ ਜੇਵਡ ਅਵਰ ਨ ਦਿਸਈ, ਆਠ ਪਹਿਰ ਤਿਸ ਜਾਪ। ਨਦਰ ਕਰੇ ਤਾ ਪਾਈਐ, ਸਚ ਨਾਮ ਗੁਣ ਤਾਸ। ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ। ਜਿਨ ਕੋ ਪੂਰਬ ਲਿਖਿਆ, ਸੇਈ ਨਾਮ ਧਿਆਏ। ਨਾਨਕ ਗੁਰ ਸਰਨਾਗਤੀ, ਮਰੈ ਨ ਆਵੈ ਜਾਏ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ। ਆਖ ਆਖ ਮਨ ਵਾਵਨਾ, ਜਿਉ ਜਿਉ ਜਾਪੈ ਵਾਏ। ਜਿਸਨੋ ਵਾਏ ਸੁਨਾਈਐ, ਸੋ ਕੇਵਡ ਕਿਤ ਥਾਏ। ਆਖਨ ਵਾਲੇ ਜੇਤੜੇ, ਸਭ ਆਖ ਰਹੇ ਲਿਵ ਲਾਏ। ਬਾਬਾ ਅਲਹੋ ਅਗਮ ਅਪਾਰ, ਪਾਕੀ ਨਾਈ ਪਾਕ ਥਾਏ। ਸੱਚਾ ਪਰਵਰਦਗਾਰ ਰਹਾਉ। ਤੇਰਾ ਹੁਕਮ ਨ ਜਾਪੀ ਕੇਤੜਾ, ਲਿਖ ਨ ਜਾਣੈ ਕੋਏ। ਜੇ ਸੋ ਸਾਇਰ ਮੇਲੀਐ, ਤਿਲ ਨ ਪੁਜਾਵਹਿ ਰੋਏ। ਕੀਮਤ ਕਿਨੈ ਨ ਪਾਈਆ, ਸਭ ਸੁਨ ਸੁਨ ਆਖੈ ਸੋਏ। ਪੀਰ ਪੈਗੰਬਰ ਸਾਲਕ ਸਾਧਕ, ਸੋਹਦੇ ਔਰ ਸ਼ਹੀਦ। ਸੇਖ ਮਸਾਇਕ ਕਾਜੀ ਮੁੱਲਾ, ਦਰ ਦਰਵੇਸ ਰਸੀਦ।
ਬਰਕਤ ਤਿਨ ਕੋ ਅਗਲੀ, ਪੜਦੇ ਰਹਿਣ ਦਰੂਦ। ਪੁੱਛ ਨ ਸਾਜੇ ਪੁੱਛ ਨ ਟਾਹੇ, ਪੁੱਛ ਨ ਦੇਵੈ ਲੇ। ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ। ਸਭਨਾ ਵੇਖੈ ਨਦਰ ਕਰ, ਜੈ ਭਾਵੈ ਤੈ ਦੇ। ਥਾਵਾ ਨਾਵ ਨ ਜਾਣੀਐ, ਨਾਵਾ ਕੇਵਡ ਨਾਉ। ਜਿਥੈ ਵਸੈ ਮੇਰਾ ਪਾਤਸਾਹੋ, ਸੋ ਕੇਵਡ ਹੈ ਥਾਉ। ਅੰਬੜ ਕੋਇ ਨ ਸਕਈ, ਹਉ ਕਿਸਨੋ ਪੁੱਛਣ ਜਾਉ। ਵਰਨਾ ਵਰਨ ਨ ਭਾਵਨੀ, ਜੇ ਕਿਸੈ ਵੱਡਾ ਕਰੇ। ਵੱਡੇ ਹੱਥ ਵਡਿਆਈਆ, ਜੈ ਭਾਵੈ ਤੈ ਦੇ। ਹੁਕਮ ਸਵਾਰੇ ਆਪਣੈ, ਚਸਾ ਨ ਭਾਵ ਚਸਾ ਨ ਢਿਲ ਕਰੇ। ਸਭ ਕੋ ਆਖੈ ਬਹੁਤ ਬਹੁਤ, ਲੈਣੈ ਕੈ ਵਿਚਾਰ। ਕੇਵਡ ਦਾਤਾ ਆਖੀਐ, ਦੇ ਕੈ ਰਹਿਆ ਸੁਮਾਰ। ਨਾਨਕ ਤੋਟ ਨ ਆਵਈ, ਤੇਰੇ ਜੁਗਹਿ ਜੁਗਹਿ ਭੰਡਾਰ।
ਨਾਨਕ ਤੋਟ ਨ ਆਵਈ, ਤੇਰੇ ਜੁਗ ਹੈ ਜੁਗ ਹੈ, ਅਧਕ ਲਾ ਕੇ ਉਚਾਰਨ ਕਰਨਾ, ਜੁਗ ਹੈ ਜੁਗ ਹੈ ਭੰਡਾਰ। ਚਲੋ।
ਨਾਨਕ ਤੋਟ ਨ ਆਵਈ, ਤੇਰੇ ਜੁਗਹਿ ਜੁਗਹਿ ਭੰਡਾਰ। ਮਹੱਲਾ ਪਹਿਲਾ। ਸਭੇ ਕੰਤ ਮਹੇਲੀਆ, ਸਗਲੀਆ ਕਰਹਿ ਸੀਗਾਰ। ਗਣਤ ਗਣਾਵਨ ਆਈਆ, ਸੂਹਾ ਵੇਸ ਵਿਕਾਰ। ਪਾਖੰਡ ਪ੍ਰੇਮ ਨ ਪਾਈਐ, ਖੋਟਾ ਪਾਜ ਖੁਆਰ। ਹਰ ਜੀਉ ਇਉ ਪਿਰ ਰਾਵੈ ਨਾਰ, ਤੁਧ ਭਾਵਨ ਸੁਹਾਗਣੀ, ਆਪਣੀ ਕਿਰਪਾ ਲਹੇ ਸਵਾਰ। ਰਹਾਉ। ਗੁਰ ਸਬਦੀ ਸੀਗਾਰੀਆ, ਮਨ ਤਨ ਪਿਰ ਕੈ ਪਾਸ।
ਗੁਰ ਸਬਦੀ ਸੀਗਾਰੀਆ, ਤਨ ਮਨ ਪਿਰ ਕੈ ਪਾਸ। ਚਲੋ।
ਗੁਰ ਸਬਦੀ ਸੀਗਾਰੀਆ, ਤਨ ਮਨ ਪਿਰ ਕੈ ਪਾਸ। ਦੋਇ ਕਰ ਜੋੜ ਖੜੀ ਤਕੈ, ਸੱਚ ਕਹੈ ਅਰਦਾਸ। ਲਾਲ ਰਤੀ ਸਚ ਪੈ ਵਸੀ, ਭਾਏ ਰਤੀ ਰੰਗ ਰਾਸ। ਪ੍ਰਿਯ ਕੀ ਚੇਰੀ ਕਾਂਢੀਐ, ਲਾਲੀ ਮਾਨੈ ਨਾਉ। ਸਾਚੀ ਪ੍ਰੀਤ ਨ ਤੁਟਈ, ਸਾਚੇ ਮੇਲ ਮਿਲਾਓ। ਸ਼ਬਦ ਰਤੀ ਮਨ ਵੇਦਿਆ, ਹਉ ਸਦ ਬਲਿਹਾਰੈ ਜਾਓ। ਸਾ ਧਨ ਰੰਡ ਨ ਬੈਸਈ, ਜੇ ਸਤਿਗੁਰ ਮਾਹੇ ਸਮਾਏ। ਪਿਰ ਰਿਸਾਲੂ ਨੌਤਨੋ, ਸਾਚੋ ਮਰੈ ਨਾ ਜਾਏ। ਨਿਤ ਰਵੈ ਸੁਹਾਗਣੀ, ਸਾਚੀ ਨਦਰ ਰਜਾਏ। ਸਾਚ ਧੜੀ ਤਨ ਮਾਢੀਐ, ਕਾਪੜ ਪ੍ਰੇਮ ਸੀਗਾਰ। ਚੰਦਨ ਚੰਦਰ ਚੰਦਨ ਚੀਤ ਵਸਾਇਆ, ਮੰਦਰ ਦਸਵਾ ਦੁਆਰ। ਦੀਕ ਦੀਪਕ ਸਬਦ ਵਿਗਾਸਿਆ, ਰਾਮ ਨਾਮ ਉਰ ਹਾਰ। ਨਾਰੀ ਅੰਦਰ ਸੋਹਣੀ, ਮਸਤਕ ਮਣੀ ਪਿਆਰ। ਸੋਭਾ ਸੁਰਤ ਸੁਹਾਵਣੀ, ਸਾਚੈ ਪ੍ਰੇਮ ਅਪਾਰ। ਬਿਨ ਪਿਰ ਪੁਰਖ ਨ ਜਾਣਈ, ਸਾਚੇ ਗੁਰ ਕੈ ਹੇਤ ਪਿਆਰ। ਨਿਸ ਅੰਧਿਆਰੀ ਸੁਤੀਏ, ਕਿਉ ਪਿਰ ਬਿਨ ਰੈਣ ਵਿਹਾਏ। ਅੰਕ ਜਲੋ ਤਨ ਜਾਲਿਓ, ਮਨ ਧਨ ਜਲ ਬਲ ਜਾਏ। ਜਾ ਤਨ ਕੰਤ ਨ ਰਾਵੀਆ, ਤਾ ਬਿਰਥਾ ਜੋਬਨ ਜਾਏ। ਸੇਜੈ ਕੰਤ ਮਹਿਲੜੀ, ਸੂਤੀ ਬੂਝ ਨਾ ਪਾਏ। ਹਉ ਸੁੱਤੀ ਪਿਰ ਜਾਗਣਾ, ਕਿਉ ਕਿਸ ਕੋ ਪੁੱਛੋ ਜਾਏ। ਸਤਿਗੁਰ ਮੇਲੀ ਪੈਵਸੀ, ਨਾਨਕ ਪ੍ਰੇਮ ਸਖਾਏ।
ਸਾਧ ਸੰਗਤ ਜੀ, ਆਪ ਜੀ ਨੇ ਦੋ ਅੰਗ ਸੰਥਿਆ ਦੇ ਕਰ ਲਏ ਨੇ, ਚੁਰੰਜਾ ਅੰਗ ਹੋ ਚੁੱਕੇ ਹਨ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।